ਮਾਰਨਿੰਗ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਲਓ ਜੀ, ਹਾਂ, ਮਾਰਨਿੰਗ ਮਾਰਨਿੰਗ ਦਾ ਟਾਈਮ ਆ। ਅੱਜ ਦਿਨ ਹੈਗਾ ਥਰਸਡੇ, ਵੀਰਵਾਰ ਤੇ ਤੀਹ ਤਰੀਕ ਆ। ਦਿਨ ਵੀਰਵਾਰ ਤੇ ਤੀਹ ਤਰੀਕ ਆ ਤੇ ਮਾਰਨਿੰਗ ਮਾਰਨਿੰਗ ਵਾਲੀ ਚਾਹ ਅਸੀਂ ਪੀ ਚੁੱਕੇ ਆ। ਤੇ ਪਹਿਲਾਂ ਚਲੋ ਜੀ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਤੇ ਨੈਕਸਟ ਮੈਂ ਹੁਣ ਬਣਾ ਕੇ ਲੈ ਕੇ ਜਾ ਰਹੀ ਸੀ ਸੈਕਿੰਡ ਟਾਈਮ ਦੀ ਚਾਹ। ਸੀਰਤ ਸੁੱਤੀ ਪਈ ਆ। ਸੀਰਤ ਰਾਤ ਨੂੰ ਬਹੁਤ ਲੇਟ ਸੁੱਤੀ ਆ, ਮਤਲਬ ਪਹਿਲਾਂ ਸੌਂ ਗਈ, ਫਿਰ ਉੱਠ ਖੜੀ, ਖੇਡਣ ਲੱਗ ਗਈ ਤੇ ਫਿਰ ਵਿੱਚ ਦੀ ਰੋਣ ਲੱਗ ਗਈ ਤੇ ਆਏ ਨਾ ਉਹਨੇ ਬਹੁਤ ਡਿਸਟਰਬ ਜਿਹਾ ਕੀਤਾ, ਸੁੱਤੀ ਨਹੀਂ ਟਾਈਮ ਨਾਲ, ਬਹੁਤ ਲੇਟ ਸੁੱਤੀ ਆ, ਤੜਕੇ ਜਿਹੇ ਜਾ ਕੇ ਸੁੱਤੀ ਆ ਤੇ ਹੁਣ ਸੁੱਤੀ ਪਈ ਆ। ਤੇ ਪਹਿਲਾਂ ਹੁਣ ਚਾਹ ਦੇ ਕੇ ਆਉਂਦੇ ਆ ਸੀਰਤ ਦੇ ਪਾਪਾ ਉਹਨਾਂ ਨੇ, ਮੈਂ ਆਪ ਪੀਣੀ ਆ ਤੇ ਫਿਰ ਮੈਂ ਕਰੂੰਗੀ ਬਲੌਗ ਨੂੰ ਅੱਗੇ ਕੰਟੀਨਿਊ। ਸ਼ਾਮ ਦੇ ਸਵਾ ਚਾਰ ਦਾ ਟਾਈਮ ਆ ਇਹ ਤੇ ਮੈਂ ਬਣਾ ਰਹੀ ਸੀਗੀ ਸਬਜ਼ੀ, ਤੜਕਾ ਲਾ ਰਹੀ ਆ ਮੈਂ ਸਬਜ਼ੀ ਨੂੰ। ਤੇ ਸਬਜ਼ੀ ਬਣਾਉਣੀ ਆ ਨਾਰਮਲ ਮੈਂ ਆਲੂ ਪਕੌੜੇ, ਆਲੂ ਪਕ ਜਿੱਦਾਂ ਜਿਹੜੀ ਜਾਂਦੀਆਂ, ਆਲੂ ਪਕੌੜੇ ਦੀ ਮੈਂ ਸਬਜ਼ੀ ਬਣਾ ਰਹੀ ਆ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਜਾਣਾ ਅਸੀਂ ਬਾਹਰ, ਸ਼ਾਇਦ ਅਸੀਂ ਰੋਟੀ ਵੀ ਬਾਹਰ ਹੀ ਖਾਈਏ, ਪਰ ਰੋਟੀ ਬਾਹਰ ਖਾਣੀ ਹੈ, ਪਰ ਫਿਰ ਵੀ ਮੈਂ ਸਬਜ਼ੀ ਘਰੇ ਬਣਾ ਰਹੀ ਹਾਂ। ਕਿਉਂ ਬਣਾ ਰਹੀ ਹਾਂ ਇਹ ਤੁਹਾਨੂੰ ਮੈਂ ਦੱਸਦੀ ਹਾਂ, ਕਿਉਂਕਿ ਸੀਰਤ ਦੇ ਪਾਪਾ ਜ਼ਿਆਦਾ ਬਾਹਰਲਾ ਖਾਣਾ ਨਹੀਂ ਖਾਂਦੇ ਹੈਗੇ, ਮਤਲਬ ਉਹਨਾਂ ਨੂੰ ਡਾਕਟਰ ਨੇ ਰੈਕੋਮੈਂਡ ਨਹੀਂ ਕੀਤਾ ਹੋਇਆ ਤੇ ਮਸਾਲੇ ਮਸੂਲੇ ਵਾਲੀਆਂ ਚੀਜ਼ਾਂ ਨਾ ਉਹ ਖਾਂਦੇ ਨਹੀਂ ਹੈਗੇ ਬਾਹਰ, ਤੇ ਫਿਰ ਉਹਨਾਂ ਨੂੰ ਪ੍ਰੋਬਲਮ ਹੋ ਜਾਂਦੀ ਆ। ਲਾਈਕ ਉਹਨਾਂ ਨੂੰ ਨਾ ਐਸਿਡ ਦੀ ਪ੍ਰੋਬਲਮ ਆ, ਐਸਿਡ ਉਹਨਾਂ ਨੂੰ ਇੰਨੀ ਜ਼ਿਆਦਾ ਪ੍ਰੋਬਲਮ ਆ, ਫਿਰ ਉਹਨਾਂ ਦੇ ਦਿਮਾਗ ਨੂੰ ਚੜ੍ਹਦਾ, ਫਿਰ ਉਹਨਾਂ ਦੇ ਹੈਡੇਕ ਹੁੰਦੀ ਆ, ਫਿਰ ਉਹਨਾਂ ਨੂੰ ਘਬਰਾਹਟ ਹੁੰਦੀ ਆ, ਚੱਕਰ ਆਉਂਦੇ ਆ, ਮਤਲਬ ਕਿਸੇ ਨੂੰ ਤੇਜ਼ਾਬ ਹੁੰਦਾ, ਜਲਣ ਹੁੰਦੀ ਆ, ਕਿਸੇ ਦੇ ਪੇਟ ਦਰਦ ਹੁੰਦਾ, ਉਹਨਾਂ ਦੇ ਦਿਮਾਗ ਨੂੰ ਚੜ੍ਹਦਾ ਤੇਜ਼ਾਬ, ਹੈ ਨਾ, ਤਾਂ ਕਰਕੇ ਤੇ ਉਹ ਸਿੰਪਲ ਘਰ ਦੀ ਰੋਟੀ ਹੀ ਜ਼ਿਆਦਾ ਖਾਂਦੇ ਆ ਤੇ ਬਾਹਰ ਜ਼ਿਆਦਾ ਉਹ ਖਾਂਦੇ ਨਹੀਂ ਹੈਗੇ। ਠੀਕ ਹੈ ਜੀ, ਤਾਂ ਕਰਕੇ ਮੈਂ ਬਣਾ ਰਹੀ ਹਾਂ ਸਬਜ਼ੀ ਤੇ ਹਲਕਾ ਫੁਲਕਾ ਲੈਣਗੇ ਬਾਹਰ, ਜ਼ਿਆਦਾ ਨਹੀਂ, ਤੇ ਫਿਰ ਰੋਟੀ ਉਹ ਘਰੇ ਹੀ ਖਾਣਗੇ। ਤੇ ਸੈਕੰਡਲੀ ਕਿਉਂ ਜਾਣਾ ਅਸੀਂ ਬਾਹਰ, ਤੇ ਕਿਉਂਕਿ ਅੱਜ ਸਾਡੀ ਹੈਗੀ ਆ Anniversary, ਮਤਲਬ ਤੀਹ ਮਈ ਦੀ ਅੱਜ ਸਾਡੀ ਹੈਗੀ ਆ Anniversary। ਤੇ ਹਾਲ ਦੇਖ ਲਓ ਸਾਡਾ ਕੀ ਹੋਇਆ ਹੋਇਆ, ਮੈਂ ਕੀ ਬਣੀ ਫਿਰਦੀ ਆ ਤੇ ਘਰੇ ਕੰਮਕਾਰ ਦੇ ਵਿੱਚ ਵਿੱਚ ਹੀ ਮੈਂ। ਅੱਛਾ, ਇੱਕ ਹੋਰ ਗੱਲ, ਫਾਈਨਲੀ ਆਹ ਕੰਮ ਵੀ ਹੋ ਗਿਆ, ਵੀਰਾ ਆ ਗਏ ਸੀਗੇ, ਵੀਰੇ ਹੁਣੀ ਆ ਗਏ ਸੀਗੇ ਤੇ ਇਹ ਫਿਕਸ ਕਰ ਗਏ ਆ। ਤੇ ਹੁਣ ਮੈਂ ਕਿਚਨ ਦੀ ਦੋ ਕੁ ਦਿਨ ਰੁਕ ਕੇ ਸੈਟਿੰਗ ਕਰੂੰਗੀ। ਤੇ ਚਲੋ ਜੀ, ਮੈਂ ਗੱਲ ਕਰ ਰਹੀ ਸੀ ਕਿ ਅੱਜ ਸਾਡੀ ਹੈਗੀ ਆ Anniversary, ਥਰਡ Anniversary, ਹੈ ਨਾ। ਤਿੰਨ ਸਾਲ ਹੋ ਗਏ ਸਾਡੀ ਮੈਰਿਜ ਹੋਈ ਨੂੰ ਤੇ ਬਹੁਤ ਸੋਹਣਾ ਟਾਈਮ ਨਿਕਲਿਆ ਸਾਡਾ। ਤੇ ਪਰਮਾਤਮਾ ਕਰੇ ਕਿ ਸਾਡਾ ਟਾਈਮ ਇੱਦਾਂ ਹੀ ਸਪੈਂਡ ਹੋਏ, ਬਹੁਤ ਵਧੀਆ, ਹੈ ਨਾ, ਸਾਡਾ ਜਿਹੜੇ ਤਿੰਨ ਸਾਲ ਆ ਨਿਕਲੇ ਨੇ। ਤੇ ਹੁਣ ਦੋ ਡੇਢ ਸਾਲ ਸਾਡਾ ਸੀਰਤ ਦੇ ਨਾਲ, ਡੇਢ ਸਾਲ ਸਾਡਾ ਇਕੱਲਿਆਂ ਦਾ, ਤੇ ਬਹੁਤ ਸੋਹਣਾ ਟਾਈਮ ਆ ਹਨਾ, ਬਹੁਤ ਸੋਹਣਾ ਟਾਈਮ ਲੰਘ ਰਿਹਾ ਤੇ ਇਦਾਂ ਹੀ ਪਰਮਾਤਮਾ ਮਿਹਰ ਰੱਖਣ। ਤੇ ਉਸ ਤੋਂ ਬਾਅਦ ਚਲੋ ਜੀ ਜਾਣਾ ਵਾ ਅਸੀਂ ਬਾਹਰ ਕਿਤੇ, ਥੋੜਾ ਜਿਹਾ ਹਨਾ ਆਊਟਿੰਗ ਹੋ ਜਾਂਦੀ ਆ ਬੰਦੇ ਦੀ, ਇਹਦੇ ਨਾਲ ਹਨਾ ਮਾਈਂਡ ਵੀ ਥੋੜਾ ਚੇਂਜ ਹੋ ਜਾਂਦਾ ਗਾ, ਨਹੀਂ ਤਾਂ ਘਰੇ ਹੀ ਬੈਠੇ ਰਹੀਦਾ। ਵੈਸੇ ਵੀ ਅਸੀਂ ਜਦੋਂ ਦੇ ਪਿੰਡ ਆਏ ਆ ਬਹੁਤ ਘੱਟ ਬਾਹਰ ਜਾਂਦੇ ਆ। ਜਦੋਂ ਅਸੀਂ ਸ਼ਹਿਰ ਮੁੱਲਾਪੁਰ ਸੀ ਨਾ, ਅਸੀਂ ਬਹੁਤ ਗੇੜੀਆਂ ਲਾਉਂਦੇ ਸੀ, ਬਹੁਤ ਜ਼ਿਆਦਾ ਗੇੜੀ ਰੂਟ ਤੇ ਹੁੰਦੇ ਸੀ ਅਸੀਂ। ਖਾਸ ਕਰ ਮੁੱਲਾਪੁਰ ਗੇੜੀ ਰੂਟ ਤੇ ਬਹੁਤ ਚਲੇ ਜਾਣਾ, ਕਿਉਂਕਿ ਮੁੱਲਾਪੁਰ ਵੀ ਬਹੁਤ ਕੁਛ ਆ ਦੇਖਣ ਨੂੰ। ਐਵੇਂ ਹੀ ਲੱਗਦਾ ਸ਼ਾਮ ਨੂੰ ਤੁਸੀਂ ਬਾਹਰ ਨਿਕਲੋ ਹਨਾ, ਕੁਛ ਨਾ ਕੁਛ ਖਾਣ ਪੀਣ ਦੇ ਲਈ ਚਾਹੇ ਨਿਕਲਿਆ ਆਓ, ਤੇ ਬਹੁਤ ਕੁਛ ਆ। ਤੇ ਚਲੋ ਜੀ, ਬਾਕੀ ਹੁਣ ਮੈਂ ਬਸ ਤੜਕਾ ਕਰਤਾ ਸਬਜ਼ੀ ਨੂੰ ਤੇ ਸਬਜ਼ੀ ਬਣੀ ਜਾਊਗੀ। ਫਿਲਹਾਲ ਹਜੇ ਤਾਂ ਧੁੱਪ ਪਈ ਆ, ਸ਼ਾਮ ਜਿਹੇ ਨੂੰ ਜਾਵਾਂਗੇ ਤੇ ਥੋੜੀ ਬਹੁਤ ਗੇੜੀ ਸ਼ੇੜੀ ਲਾ ਆਵਾਂਗੇ। ਤੇ ਬਾਕੀ ਮੈਂ ਥਰੈਡਿੰਗ ਨਹੀਂ ਕਰਾਈ ਹੈਗੀ, ਮੇਰਾ ਇਰਾਦਾ ਹੈ ਨਹੀਂ ਗਾ ਕਰਾਉਣ ਦਾ, ਕਿਉਂਕਿ ਮੇਰੇ ਨਾ ਗਰੋਥ ਬਹੁਤ ਘੱਟ ਆਈ ਹੋਈ ਆ ਤੇ ਮੈਂ ਸੋਚਦੀ ਹਾਂ ਵੀ ਹਜੇ ਮੈਂ ਰੁਕ ਕੇ ਕਰਾਵਾਂ, ਕਿਉਂਕਿ ਮੈਂ ਥੋੜੀ ਸ਼ੇਪ ਚੇਂਜ ਕਰਾਉਣੀ ਆ ਆਪਣੀ ਆਈਬ੍ਰੋਜ਼ ਦੀ, ਲਾਈਕ ਵੀ ਆਰ ਸ਼ੇਪ ਕਰਾਉਣੀ ਆ। ਆਰ ਪਹਿਲਾਂ ਮੇਰੇ ਆਰ ਹੀ ਸੀਗੀ, ਆਰ ਸ਼ੇਪ ਦੀ ਹੋਈ ਸੀਗੀ, ਤੇ ਮੈਂ ਬਾਅਦ ਵਿੱਚ ਨਾ ਜਦੋਂ ਆਪਾਂ ਕਈ ਵਾਰ ਵਿੱਚ ਦੀ ਕਿਸੇ ਹੋਰ ਦਾ ਹੱਥ ਲਵਾ ਲਈਏ ਫਿਰ ਚੇਂਜ ਹੋ ਜਾਂਦੀ ਆ। ਸੋ ਉੱਦਾਂ ਮੇਰੇ ਨਾਲ ਹੋਇਆ ਤੇ ਮੇਰੀ ਸ਼ੇਪ ਆਈਬ੍ਰੋਜ਼ ਦੀ ਥੋੜੀ ਚੇਂਜ ਹੋ ਗਈ ਆ ਤੇ ਮੈਨੂੰ ਥੋੜੀ ਆਰ ਪਸੰਦ ਆ, ਲਾਈਕ ਇਦਾਂ ਆਰ, ਇਦਾਂ ਜੀ ਹਨਾ, ਇਦਾਂ ਆਰ। ਤੇ ਬਾਕੀ ਦੇਖਦੀ ਹਾਂ ਜੇ ਮੂਡ ਹੋਇਆ ਤਾਂ ਕਰਾ ਲੂੰਗੀ, ਨਹੀਂ ਤਾਂ ਫਿਲਹਾਲ ਕੋਈ ਚੱਕਰ ਹੀ ਨਹੀਂ ਹਨਾ। ਤੇ ਮੈਂ ਵੈਸੇ ਕਰਾਉਣ ਦੇ ਹੱਕ 'ਚ ਹੈ ਨਹੀਂ ਸੀਗੀ, ਕਿਉਂਕਿ ਮੈਨੂੰ ਇਹ ਸੀਗਾ ਵੀ ਮੈਂ ਹਜੇ ਨਾ ਕਰਾਵਾਂ, ਥੋੜੀ ਜਿਹੀ ਗਰੋਥ ਹੋ ਜੇ ਤੇ ਫਿਰ ਸੈਟਿੰਗ ਆ ਜਾਂਦੀ ਹੈ ਵਧੀਆ, ਨਹੀਂ ਤਾਂ ਫਿਰ ਬਾਅਦ ਵਿੱਚ ਫਿਰ ਕਿੰਨੀ ਟਾਈਮ ਵੇਟ ਕਰਨੀ ਪੈਂਦੀ ਆ, ਕਿਉਂਕਿ ਗਰੋਥ ਛੇਤੀ ਹੁੰਦੀ ਨਹੀਂ ਹੈਗੀ। ਕਿਸੇ ਦੇ ਆਈਬ੍ਰੋਜ਼ ਬਹੁਤ ਛੇਤੀ ਆ ਜਾਂਦੇ ਆ, ਕਿਸੇ ਦੇ ਨਹੀਂ, ਤੇ ਮੇਰੇ ਬਹੁਤ ਹਲਕੇ ਹਲਕੇ ਜਿਹੇ ਆਏ ਹੋਏ ਆ ਹਜੇ, ਤੇ ਡਬਲ ਮਾਈਂਡਡ ਜਿਹੀ ਆ ਮੈਂ। ਚਲੋ ਦੇਖਦੀ ਹਾਂ ਜੀ ਬਾਕੀ ਕਿੱਦਾਂ ਹੁੰਦਾ, ਕਰਦੇ ਆ ਫਿਰ ਤੁਹਾਡੇ ਨਾਲ ਅੱਗੇ ਗੱਲਾਂ ਬਾਤਾਂ। ਸ਼ਾਮ ਦੇ ਨਾ ਸਾਢੇ ਸੱਤ ਹੋ ਗਏ ਆ ਤੇ ਆਪਾਂ ਹੋ ਗਏ ਰੈਡੀ, ਸੀਰਤ ਦੇ ਪਾਪਾ ਵੀ ਰੈਡੀ ਤੇ ਸੀਰਤ ਵੀ ਰੈਡੀ। ਮੇਰਾ ਪੂਰਾ ਸੂਟ ਦਾ ਮੇਰਾ ਪੂਰਾ ਸੂਟ ਦੀ ਲੁੱਕ ਇਹਦੇ ਚ ਆਉਂਦੀ ਨਹੀਂ ਹੈਗੀ, ਮਤਲਬ ਮੈਂ ਸਟ੍ਰੇਟ ਸਲਵਾਰ ਬਣਵਾਈ ਹੈ ਇਹਦੇ ਨਾਲ। ਹੁਣ ਮੈਂ ਦਿਖਾਉਣੀ ਆ, ਇੱਕ ਮਿੰਟ ਦਿਖਾਉਣੀ ਆ ਮੈਂ ਕਿੱਦਾਂ ਦਾ ਸੂਟ ਰੈਡੀ ਕਰਾਇਆ ਇਹ। ਤੁਹਾਨੂੰ ਮੈਂ ਨਾ ਸੂਟ ਦਿਖਾਉਣੀ ਆ। ਇਹ ਪ੍ਰੋਪਰ ਮੈਂ ਕਿੱਥੇ ਤੱਕ ਚਲੀ ਗਈ, ਬਹੁਤ ਪਿੱਛੇ ਤੱਕ ਆ ਗਈ ਹਨਾ, ਕਾਫੀ ਪਿੱਛੇ ਤੱਕ ਜਾਣਾ ਪੈਂਦਾ ਹਨਾ। ਮਤਲਬ ਜਿਹੜਾ ਇਹ ਸੂਟ ਆ ਮੈਂ ਲੈਸਿਸ ਲਗਵਾ ਕੇ ਰੈਡੀ ਕਰਵਾਇਆ ਗਾ। ਫਰੰਟ ਕੋਰਨਰ ਤੇ ਲੈਸਿਸ ਲਗਵਾਈਆਂ ਨੇ, ਬਾਜ਼ੂ ਤੇ ਪਾਕਿਸਤਾਨੀ ਆਰਮ ਹਨਾ, ਓਪਨ ਜਿਹੜੀ ਹੁੰਦੀ ਆ ਫਰੰਟ ਓਪਨ ਦੀ, ਤੇ ਉਸ ਤੋਂ ਬਾਅਦ ਨੀਚੇ ਪਾਈਪਿੰਗ ਤੇ ਵੀ ਆ।
ਨੀਚੇ ਪਾਈਪਿੰਗ ਤੇ ਵੀ ਆ। ਤੇ ਉਸ ਤੋਂ ਬਾਅਦ ਜਿਹੜੀ ਇਹਦੀ ਸਲਵਾਰ ਆ, ਹਨਾ, ਇਹਦੀ ਸਲਵਾਰ ਸਟ੍ਰੇਟ ਸਲਵਾਰ ਬਣਾਈ ਆ ਮੈਂ ਵੱਡੇ ਪੌਂਚੇ ਵਾਲੀ। ਇਹ ਵਾਲੀ ਮੈਂ ਰੈਡੀ ਕਰਵਾਈ ਆ। ਇਹ ਵਾਲਾ ਸੂਟ ਹਨਾ ਮੈਂ ਸਿੰਪਲ ਰੈਡੀ ਕਰਾਇਆ ਵਾ ਗਰਮੀ 'ਚ ਪਾਉਣ ਲਈ, ਵੈਸੇ ਹੀ ਨਾਰਮਲ ਵੇਅਰ ਕਰਨ ਦੇ ਲਈ, ਤੇ ਮੈਂ ਅੱਜ ਮੈਂ ਇਹੀ ਵੇਅਰ ਕਰ ਲਿਆ।
ਚਲੋ, ਅੰਦਰ ਉਹ ਕੀ ਜਾਂਦਾ ਸਿੱਟਿਆ ਤੁਸੀਂ ਕਿਹੜੇ ਚੱਕ ਥੱਲੇ ਡੱਕਾ ਨਾ ਚੱਕੋ। ਚਲੋ ਅੰਦਰ ਚਲੋ, ਅੰਦਰ ਚਲੋ, ਫੇਰ ਜਾ ਕੇ ਵਿੱਚ ਪਾ ਲਿਓ।
ਤੇ ਦੁਪੱਟੇ ਤੇ ਮੈਂ ਲੈਸ ਨਹੀਂ ਲਗਵਾਈ ਹੈਗੀ ਕਿਉਂਕਿ ਇਹ ਦੁਪੱਟਾ ਮੇਰੇ ਦੂਸਰੇ ਸੂਟ ਨਾਲ ਦਾ ਵਾ ਤੇ ਉਹਦੇ ਨਾਲ ਫਿਰ ਮੈਂ ਮਤਲਬ ਇਹਦੇ ਨਾਲ ਵੀ ਮੈਚ ਹੋ ਗਿਆ।
ਉੱਠੋ, ਅੰਦਰ ਜਾ ਕੇ ਪਾ ਲਿਓ ਵਿੱਚ।
ਸੋ ਇਦਾਂ ਹੀ ਚੱਲ ਜਾਂਦਾ ਹੁੰਦਾ, ਦੁਪੱਟੇ ਕਿਹੜਾ ਖਰਾਬ ਹੁੰਦੇ ਆ। ਸੋ ਇਹਦੇ ਨਾਲ ਵੀ ਇਹ ਦੁਪੱਟਾ ਚੱਲ ਗਿਆ ਤੇ ਤਾਂ ਕਰਕੇ ਫਿਰ ਮੈਂ ਨਾ ਅਲੱਗ ਤੋਂ ਇਹਦੇ ਨਾਲ ਦੁਪੱਟਾ ਨਹੀਂ ਰੈਡੀ ਕਰਵਾਇਆ ਕਿਉਂਕਿ ਦੁਪੱਟਾ ਮੇਰੇ ਕੋਲ ਸੀਗਾ, ਇਹ ਆਲਰੇਡੀ ਕਿਸੇ ਹੋਰ ਸੂਟ ਨਾਲ ਦਾ ਵਾ।
ਚਲੋ ਚਲੋ, ਅੰਦਰ ਚਲੋ। ਇਹ ਤੋਂ ਫੜ ਲਾ।
ਤੇ ਚਲੋ ਜੀ, ਹੁਣ ਅਸੀਂ ਜਾਣਾ। ਤੇ ਇੱਧਰ ਸੀਰਤ ਮੈਡਮ ਪਰਸ ਚੱਕੀ ਫਿਰਦੀ ਆ, ਇਹ ਉਹੀ ਪਰਸ ਨਾਲ ਖੇਡਦੀ ਫਿਰਦੀ, ਅਲਮਾਰੀ ਚੋਂ ਕੱਢ ਲਿਆ ਇਹਨੇ। ਦੇ ਦੋ ਪੁੱਤ ਪਰਸ, ਰੱਖ ਦੋ ਅਲਮਾਰੀ 'ਚ, ਅਲਮਾਰੀ 'ਚ ਰੱਖਿਆ ਉਹ। ਤੇ ਚਲੋ ਜੀ, ਤੁਹਾਨੂੰ ਮਿਲਦੇ ਆ ਫਿਰ ਅੱਗੇ ਜਾ ਕੇ। ਦੇਖੋ ਮੈਂ ਫੜ ਲਵਾਂ ਪਹਿਲਾਂ ਤਾਂ ਪਰਸ ਵਗੈਰਾ। ਗਰਮ ਗਰਮ ਹਵਾ ਚੱਲਦੀ ਹੈ, ਗਰਮ ਗਰਮ
ਇੱਧਰ ਹੋਣਾ ਮੈਂ
ਹੈ ਨਾ,
ਤੱਤਾ।
ਗਰਮ ਗਰਮ ਹਵਾ ਚੱਲਦੀ ਹੈ। ਮੈਂ ਕਿਹਾ ਤੱਤੀ ਤੱਤੀ।
ਹਾਂ ਹੈ
ਸੀਰਤ ਨੂੰ ਤਾਂ ਨੀਂਦ ਵੀ ਆਉਣ ਲੱਗ ਗਈ ਸੀ। ਕਹਿੰਦੀ ਸੁਰਖੀ ਲਾਉਂਦੇ ਹੁੰਦੇ ਆ ਮੰਮਾ, ਪਾਪਾ ਵੀ ਲਾਉਂਦੇ ਆ ਸੁਰਖੀ, ਪਾਪਾ ਵੀ ਸੁਰਖੀ ਲਾਉਂਦੇ ਆ।
ਆਏ
ਤੇ ਅਸੀਂ ਆਏ ਸੀ ਐਮ ਬੀ ਡੀ ਮਾਲ ਗੇੜੀ ਸ਼ੇੜੀ ਲਾਉਣ। ਤੇ ਸੀਰਤ
ਬਾਈ ਕਰ ਦੋ।
ਸੀਰਤ
ਇਹ ਝੋਲੇ ਲਾ, ਉਹ ਵਧੀਆ ਵਾ, ਉਹ ਨੋਣਾ ਵਾ।
ਹੈਗਾ ਯਾਰ ਜਿਵੇਂ ਆਪਾਂ ਨੂੰ ਚਾਹੀਦਾ। ਮੈਂ ਸੋਚਦੀ ਆ ਮਤਲਬ ਕੱਲੀਆਂ ਟੀ-ਸ਼ਰਟ ਦੇ ਨਾਲ ਅਲੱਗ ਤੋਂ ਆਹ ਵਾਲੀ ਚੀਜ਼ ਨੂੰ, ਜਿਵੇਂ ਇਹਦੇ ਨਾਲ ਦੋ ਸੌ ਨਾਲ ਇਹਦੇ ਕੇ ਮੈਚ ਕਰਨੀ ਹੋਵੇ।
ਹਾਂ,
ਚੱਲ ਆ ਜਾ ਉੱਧਰ ਚੱਲੀਏ, ਉਹ ਹੋਰ ਤੇ ਚੱਲਦੇ ਆ।
ਫਿਰ ਉਧਰ ਆ ਜਾ ਪੁੱਤ, ਉਹ ਤੇ ਫਰੰਟ ਤੇ, ਫਰੰਟ ਤੇ, ਫਰੰਟ ਤੇ ਬਹਿ ਜਾ ਪੁੱਤ।
ਹਾਂ ਦੇਖ ਲਓ, ਅਸੀਂ ਆਏ ਹੋਏ ਸੀ ਬੇਬੀ ਹੱਗ ਦੇ ਸਟੋਰ ਤੇ ਕੁਝ ਚੀਜ਼ਾਂ ਚੈੱਕ ਕਰਨੀਆਂ ਸੀਗੀਆਂ।
ਸਾਈਕਲ ਹੀ ਆ ਮੈਂ ਉਹਦੇ ਵਿੱਚ ਬਹਿ ਜਾ ਫਿਰ ਸਾਈਕਲ ਦੇ।
ਹਾਏ ਰੱਬਾ, ਟਾਕੀ ਖੋਲਦੀ ਆ ਦੇਖ।
ਬਹਿ ਜਾ, ਬਹਿ ਜਾ ਵਿੱਚ। ਇਹ ਤੋਂ ਉੱਤੋਂ ਦੀ ਬੈਠੂ।
ਸੀਰਤ
ਇਹ ਸੀਰਤ, ਸੀਰਤ ਨੋਣਾ ਪੁੱਤ, ਇਹ ਸੀਰਤ ਨੋਣਾ ਵਾ, ਵੱਡਾ ਵਾ।
ਕਹਿੰਦੀ ਵੱਡਾ ਆ ਰਹੀ ਸੀ, ਆ ਆ ਆ ਵਾਲਾ।
ਨਹੀਂ, ਵਿੱਚ ਬਹਿ ਜਾ, ਬਹਿ ਜਾ, ਇਹ ਵਧੀਆ ਵਾ। ਉਹ ਟਾਕੀ ਖੋਲ ਕੇ ਉਤਰਿਆ ਪੁੱਤ। ਉਹ ਜੀਪ ਦੇ ਤਾਂ ਕਿਵੇਂ ਆ? ਆਹ ਆ ਗਿਆ
ਆ ਕਿੰਨੇ ਦਾ ਭਾਜੀ ਔਰੇਂਜ ਵਾਲਾ?
ਇਹ ਤਾਂ ਖੋਲ ਖੋਲ ਕੇ ਬੈਠਾ ਹੈ। ਇਹ ਇਹ ਤੇ ਬਹਿ ਜਾਏਗਾ।
ਇਹ ਵੀ ਵੱਡਾ ਵਾ। ਫਿਰ ਛੋਟੀ ਉਹ ਆ ਫਿਰ ਮੈਨੂੰ ਲੱਗਦਾ ਛੋਟੀ ਤਾਂ ਹਨਾ, ਉਹ ਛੋਟੀ ਠੀਕ ਆ। ਵੱਡਾ ਉਹ ਕਹਿੰਦਾ ਪਸੰਦ ਨਹੀਂ ਆ ਰਿਹਾ।
ਦੱਸ। ਇੱਕ ਮਿੰਟ ਨਹੀਂ ਟਿਕ ਰਹੀ, ਇੱਕ ਮਿੰਟ ਵੀ ਕੁਛ ਨਹੀਂ ਦੇਖਣ ਦੇ ਰਹੀ, ਕੁਛ ਨਹੀਂ ਉਹ ਕਰਨ ਕਰਨ ਦੇ ਰਹੀ, ਦਿਖਾਉਂਦੀ ਤੁਹਾਨੂੰ। ਫਿਰ ਉੱਥੇ ਹੀ ਮੁੜ ਘੁੜ ਕੇ ਇੱਕ ਹੀ ਸਟੋਰ 'ਚ ਆ ਜਾਂਦੀ ਆ,
ਇਹ ਤੇ ਫੇਰ ਪਤ ਉੱਥੇ ਨਾਲੇ ਕਹਿੰਦਾ ਵੱਡਾ ਇਹ, ਉਹ ਵਾਈਟ ਲੈ, ਉਹ ਛੋਟੀ ਆ, ਉਹ ਵਾਈਟ ਉਹ ਦੇ
ਉਹ ਵਿੱਚ ਬਹਿ ਜਾਂਦੀ ਹੈ ਮੁੜ ਘੁੜ ਕੇ ਆ ਕੇ ਇਹਦੇ।
ਉਹ ਤੇ ਵਾਈਟ ਛੋਟੀ ਆ। ਆ ਉਹ ਵਾਈਟ 'ਚ ਬਿਠਾਉਣਾ ਤੈਨੂੰ। ਉਹ ਜਿਹੜੀ ਵਾਈਟ ਕਲਰ ਦੀ ਹੈ ਨਾ, ਇਹ ਨਹੀਂ, ਇਹ ਤਾਂ ਸਾਈਕਲ ਇਹ ਤਾਂ ਆਪਣੇ ਕੋਲ ਵੀ ਹੈਗੀ ਆ, ਬਟ ਉਹਦੇ ਉਧਰ ਵਾਈਟ ਕਲਰ ਦੀ ਕਾਰ ਆ। ਐ ਮੈਂ ਦਿਖਾਵਾਂ ਤੈਨੂੰ ਉਧਰ, ਮੈਂ ਤੈਨੂੰ ਦਿਖਾਉਣਾ ਉਹਦੇ। ਉਹ ਫੇਰ ਉਹ ਸੀਟ ਜੀ ਫੇਰ ਤੂੰ ਕਰਦਾ ਨੋਨ
ਅੰਦਰੋਂ ਠੰਡੇ ਠੰਡੇ ਜਿਹੇ ਨਿਕਲੇ ਕਰਕੇ ਵਧੀਆ ਲੱਗਦਾ ਹੈ। ਸੀਤ ਓਏ, ਟਿਕਦਾ ਤਾਂ ਹੈ ਨਹੀਂ ਇਹ ਕਿਸੇ ਪਾਸੇ। ਓਏ ਐਮ ਬੀ ਡੀ ਕਿਤੇ ਨਹੀਂ ਟਿਕਦੀ, ਕਿਤੇ ਨਹੀਂ ਖੜਨ ਦਿੰਦੀ, ਕਿਤੇ ਬਹਿਣ ਨਹੀਂ ਦਿੰਦੀ ਇਹ ਸਾਨੂੰ। ਟਾਈਮ ਹੋ ਗਿਆ ਸਾਢੇ ਦਸ ਤੇ ਅਸੀਂ ਹੁਣ ਹਜੇ ਘਰੇ ਜਾਣਾ ਵਾ। ਖਾ ਪੀ ਕੇ, ਗੇੜੇ ਸ਼ੇੜੀਆਂ ਲਾ ਕੇ ਤੇ ਖਾਣਾ ਵਗੈਰਾ ਅਸੀਂ ਬਾਹਰ ਹੀ ਖਾ ਲਿਆ ਤੇ ਬਸ ਦੁੱਧ ਵਗੈਰਾ ਜੇ ਪੀਣਾ ਹੋਊਗਾ ਪੀ ਲਾਂਗੇ ਘਰੇ ਜਾ ਕੇ। ਤੇ ਖਾਣਾ ਵਗੈਰਾ ਅਸੀਂ ਸਾਰਾ ਕੁਝ ਬਾਹਰ ਖਾ ਪੀ ਕੇ ਆਏ ਆ ਰਹਿਣ ਰੱਜ ਪੁੱਜ ਕੇ। ਤੇ ਹੁਣ ਅਸੀਂ ਇੱਕ ਦੋ ਚੀਜ਼ਾਂ ਲੈਣੀਆਂ ਸੀਗੀਆਂ ਸੀਰਤ ਦੀਆਂ ਤੇ ਪਾਪਾ ਲੈਣ ਗਏ ਆ। ਤੇ ਬਾਕੀ ਗੱਲ ਬਸ ਤੁਹਾਡੇ ਨਾਲ ਮੈਂ ਘਰੇ ਜਾ ਕੇ ਕਰਦੀ ਆ। ਤੇ ਪਰ ਸਾਨੂੰ ਸੀਰਤ ਨੇ ਜਮਾ ਨਹੀਂ, ਸੀਰਤ ਟਿਕਦੀ ਨਹੀਂ ਹੈਗੀ, ਜਮਾ ਨਹੀਂ ਟਿਕਦੀ। ਟਾਈਮ ਨਾ ਸਾਢੇ ਦਸ ਪੌਣੇ ਗਿਆਰਾਂ ਦਾ ਹੋਇਆ ਪਿਆ ਵਾ ਤੇ ਅਸੀਂ ਨਾ ਹੁਣ ਚੱਲੇ ਆ ਵਾਪਸ ਘਰ ਨੂੰ।
ਰੀਤਾ
ਖਾ ਪੀ ਕੇ ਰੋਟੀ ਪਾਣੀ ਅਸੀਂ ਬਾਹਰ ਹੀ ਖਾਧਾ ਗਾ ਤੇ ਮੋਸਟਲੀ ਬਣਦਾ ਹੀ ਮੋਸਟਲੀ ਵੀ ਬਣਦਾ ਹੀ ਸੀਗਾ ਹਨਾ ਵੀ ਬਾਹਰ ਹੀ ਖਾਣਾ ਅੱਜ ਤਾਂ।
ਹੂੰ
ਤੇ ਬਾਕੀ ਸੀਰਤ ਬਈ ਕੰਨੀ ਹੱਥ ਲਵਾਉਂਦੀ ਆ ਸਾਡੇ, ਇਹ ਇੱਕ ਮਿੰਟ ਨਹੀਂ ਟਿਕਦੀ ਹੈ, ਇਹ ਨਹੀਂ ਟਿਕਦੀ ਨਾ ਕਿਤੇ ਮਾਲ ਦੇ ਵਿੱਚ, ਨਾ ਕਿਤੇ ਨਹੀਂ ਟਿਕਦੀ ਇਹ।
ਮੰਗੋ ਟੈਕ ਦੀ ਆ। ਪੀ ਲੈ ਉਹ ਤਾਂ ਫਰੂਟੀ
ਇੰਨਾ ਜ਼ਿਆਦਾ ਖੱਪ ਰੌਲਾ ਪਾਉਂਦੀ ਆ ਇਹ, ਇੰਨੀ ਜ਼ਿਆਦਾ ਭੱਜੀ ਫਿਰਦੀ ਆ, ਭੱਜੀ ਫਿਰਦੀ ਆ ਫੁੱਲ ਸਪੀਡ, ਜਿਵੇਂ ਚਾਬੀ ਦੇ ਕੇ ਛੱਡੀ ਹੁੰਦੀ ਆ।
ਆ, ਫਰੂਟੀ ਪਤਾ ਨਹੀਂ ਕਿੱਧਰ ਰੇੜਤੀ ਉਹਨਾਂ ਨੇ।
ਇੱਕ ਮਿੰਟ ਲਈ ਕੋਈ ਇਹ ਫੋਟੋ ਨਹੀਂ ਕਰਾਉਂਦੀ, ਕੋਈ ਇਹ ਵੀਡੀਓ ਨਹੀਂ ਬਣਾਉਂਦੀ, ਕੁਛ ਇਹ ਦੇਖਣ ਨਹੀਂ ਦਿੰਦੀ, ਨਾ ਆਪ ਕੁਛ ਦੇਖਦੀ ਆ। ਇੱਕ ਖੇਡ ਤੋਂ ਖੇਡਦੀ ਆ, ਉੱਥੇ ਦੇਖਿਆ ਸੀਗਾ ਸਮੈਸ਼ ਵਾਲਿਆਂ ਦੇ, ਇੱਕ ਇੱਕ ਚੀਜ਼ ਤੇ ਬੈਠਿਆ ਕਰੇ, ਦੂਜੀ ਤੇ।
ਵੱਡੀ ਆ ਇਹ ਨਾਲੇ ਯਾਰ ਵੱਡੀ ਆ। ਚਲੀ ਕੀ ਸੀਗਾ ਹੁਣ?
ਵਧੀਆ।
ਨਾਲੇ ਗੱਡੀ 'ਚ ਬਹਿ ਜਾ ਕਰੇ, ਨਾਲੇ ਕਹਿੰਦੇ ਕਰੇ ਤਾਂ ਵੱਡੀ ਆ। ਬਹੁਤ ਇਹਨੇ ਹਾਸੇ ਵੀ ਕਢਾਏ, ਉਹ ਦੇਖ ਦੇਖ ਇਹਨੂੰ ਹੱਸੀ ਜਾਂਦੇ ਸੀ ਵੀ ਇਹ ਕੀ ਕਰੀ ਜਾਂਦੀ ਆ। ਤੇ ਚਲੋ ਜੀ, ਬਾਕੀ ਹੁਣ ਬਸ ਹੁਣ ਘਰੇ ਜਾ ਕੇ ਕਰਦੇ ਆ, ਫਿਰ ਵੀਡੀਓ the and ਕਰ ਦਾਂਗੇ ਆਪਾਂ ਘਰੇ ਜਾ ਕੇ। ਤੁਸੀਂ ਕੁਝ ਕਹਿਣਾ ਹੋਵੇ?
ਨਾ ਵੀ ਓਕੇ।
ਨਾ ਬਈ ਓਕੇ ਹੈਗਾ ਤੇ ਇਹ ਫੁੱਲ ਆ, ਇਹਨਾਂ ਦਾ ਪੇਟ ਫੁੱਲ ਆ ਖਾਣ ਪੀ ਕੇ।
ਹਾਂ ਵੀ
ਹੁਣ ਗੱਲ ਹੀ ਨਹੀਂ ਹੁੰਦੀ, ਨੀਂਦ ਆਉਂਦੀ ਆ ਹੁਣ।
ਉਹ ਮੇਰਾ ਮੁਰਿਆ
ਤੇ ਪਰ ਦਿਨ ਸਾਡਾ ਵਧੀਆ ਰਿਹਾ, ਬਹੁਤ ਸੋਹਣਾ ਦਿਨ ਰਿਹਾ। ਸਾਰਾ ਦਿਨ ਅਸੀਂ ਘਰੇ, ਸ਼ਾਮ ਸ਼ਾਮ ਨੂੰ ਅਸੀਂ ਗਏ, ਦਿਨੇ ਅਸੀਂ ਸੁੱਤੇ ਰਹੇ, ਸਾਡਾ ਦਿਨ ਬਹੁਤ ਸੋਹਣਾ ਗਿਆ ਹੈ।
ਸੀਰਤ ਨੇ ਰੌਣਕ ਲਾਈ ਰੱਖੀ ਬਸ।
ਹੂੰ ਚਲੋ ਜੀ, ਮਿਲਦੇ ਹਾਂ ਆਪਾਂ ਘਰੇ ਜਾ ਕੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਰਦੇ। ਤੇ ਬਾਕੀ ਜੀ ਪੁੱਛੋ ਨਾ, ਸੀਰਤ ਨੇ ਕੰਨੀ ਹੱਥ ਲਵਾਏ ਸਾਡੇ ਤੇ Anniversary ਦਾ ਸਾਡੀ ਦਾ ਪਤਾ ਹੀ ਨਹੀਂ ਕੀ ਬਣਾ ਕੀ ਬਣਾ ਕੇ ਰੱਖਤਾ ਸੀਰਤ ਨੇ, ਪੁੱਛੋ ਨਾ। ਬਸ ਅਸੀਂ ਕੁਛ ਨਹੀਂ ਦੱਸ ਸਕਦੇ ਇਹਦੇ ਬਾਰੇ ਵੀ ਛੋਟੀ ਹੈਗੀ ਆ ਇਹ, ਬਸ ਜਿਵੇਂ ਇਹ ਚਾਹੁੰਦੀ ਆ ਉਵੇਂ ਹੀ ਹੁੰਦਾ। ਜੇ ਇਹਨੇ ਕਹਿਤਾ ਵੀ ਮੈਂ ਇੱਥੇ ਬਹਿਣਾ ਤਾਂ ਬਹਿਣਾ, ਜੇ ਨਹੀਂ ਬਹਿਣਾ, ਖੜੇ ਰਹਿਣਾ ਤਾਂ ਖੜੇ ਰਹਿਣਾ, ਇਹ ਕੰਮ ਆ ਇਹਦਾ। ਸੀਰਤ ਨਾ ਗਿਆਰਾਂ ਵਜੇ ਲੱਗੀ ਪਈ ਆ ਕਰਨ ਊਰ ਊਰ ਹੈ, ਗਿਆਰਾਂ ਵਜੇ ਲੱਗੀ ਪਈ ਆ ਕਰਨ ਊਰ ਊਰ ਊਰ। ਵੀਡੀਓ ਭੇਜੂ ਮੈਂ ਤੈਨੂੰ, ਦੇਖੀ ਚੰਗਾ ਪੁੱਤ। ਆ ਦੇਖ ਲਓ। ਹਾਂ, ਊਰ ਕੋਲੇ ਜਾਣਾ, ਊਰ ਕੋਲੇ ਜਾਣਾ ਸੀ। ਤੇ ਚਲੋ ਜੀ, ਪਹੁੰਚ ਗਏ ਆਪਾਂ ਘਰੇ, ਗਿਆਰਾਂ ਵੱਜ ਗਏ ਤੇ ਹਾਏ ਥੱਕ ਗਏ। ਮੈਨੂੰ ਤਾਂ ਬਹੁਤ ਜ਼ਿਆਦਾ ਬੜੀ ਨੀਂਦ ਆਈ ਜਾਂਦੀ ਆ, ਮੈਨੂੰ ਆਇਆ ਬਸ ਮੈਂ ਸੌਂ ਜਾ ਹੁਣੇ ਹੀ, ਕੋਈ ਕੰਮ ਨਾ ਕਰਾਂ। ਮੈਂ ਦਹੀਂ ਬਣਾਉਣਾ, ਦਹੀਂ ਜਮਾਉਣ ਲਾਉਣਾ ਹਜੇ। ਤੇ ਬਾਕੀ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ। ਤੁਹਾਨੂੰ ਮੇਰੇ ਅੱਖਾਂ 'ਚ ਨੀਂਦ ਦਿਖ ਰਹੀ ਹੋਣੀ ਹੈ ਕਿ ਮੈਂ ਵੈਸੇ ਹੀ ਅਸੀਂ ਥੋੜਾ ਬਿਮਾਰ ਕਰਕੇ ਨਾ ਤੇ ਥੋੜੀ ਜਿਹੀ ਸਿਹਤ ਡਾਊਨ ਹੀ ਚੱਲ ਰਹੀ ਸੀ, ਤੇ ਤਾਂ ਹੀ ਕਰਕੇ ਅਸੀਂ ਸ਼ਾਮ ਜੇ ਨੂੰ ਗਏ ਸੀਗੇ। ਤੇ ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਗੁੱਡ ਨਾਈਟ ਜੀ, ਬਾਏ ਬਾਏ, ਟੇਕ ਕੇਅਰ, ਸਤਿ ਸ਼੍ਰੀ ਅਕਾਲ।